ਭਿਖਾਰੀਆਂ ਨੂੰ ਲੈ ਕੇ ਸਰਕਾਰ ਨੇ ਕਰ ਦਿੱਤੇ ਸਖਤ ਹੁਕਮ ਜਾਰੀ। ਹੁਣ ਭਿਖਾਰੀਆਂ ਦੇ ਬੱਚਿਆਂ ਦਾ ਹੋਵੇਗਾ ਡੀਐਨਏ ਟੈਸਟ। ਭਿਖਾਰੀ ਕਈ ਬੱਚਿਆਂ ਨੂੰ ਲੈ ਕੇ ਨਾਲ ਘੁੰਮਦੇ, ਜਿਸ ਦੇ ਚੱਲਦਿਆਂ ਐਕਸ਼ਨ ਮੋਡ 'ਚ ਆਈ ਸਰਕਾਰ। ਅਕਸਰ ਅਸੀਂ ਦੇਖਦੇ ਹਾਂ ਕਿ ਕਿਸੇ ਨਾ ਕਿਸੇ ਸ਼ਹਿਰ ਵਿੱਚ, ਗਲੀ ਮੁਹੱਲੇ ਵਿੱਚ ਭਿਖਾਰੀ ਜਿਹੜੇ ਆ ਘੁੰਮਦੇ ਆ ਤੇ ਲੋਕਾਂ ਤੋਂ ਕੁਝ ਨਾ ਕੁਝ ਦਾਨ ਮੰਗਦੇ ਆ, ਤੇ ਇੱਥੋਂ ਤੱਕ ਬਹੁਤ ਸਾਰੇ ਲੋਕ ਦਾਨ ਦੇ ਵੀ ਦਿੰਦੇ ਨੇ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇਹਨਾਂ ਲੋਕਾਂ ਨੂੰ ਦਾਨ ਦੇ ਕੇ ਜਿਹੜਾ ਉਹ ਕਿੱਥੇ ਜਾਂਦਾ ਹੈ, ਕਿਵੇਂ ਇਸ ਦੀ ਵਰਤੋਂ ਹੁੰਦੀ ਹੈ, ਤਾਂ ਇਸ ਨੂੰ ਲੈ ਕੇ ਹੁਣ ਸਰਕਾਰ ਵੱਲੋਂ ਸਖਤ ਨਿਗਾਹ ਰੱਖ ਲਈ ਗਈ ਹੈ। ਤਾਂ ਦੱਸ ਦਈਏ ਕਿ ਸਰਕਾਰ ਨੇ ਸਮੂਹ ਡੀਸੀਜ਼ ਨੂੰ ਹੁਕਮ ਜਾਰੀ ਕਰ ਦਿੱਤੇ ਹੈ ਕਿ ਜੋ ਵੀ ਸ਼ਹਿਰ ਵਿੱਚ ਭਿਖਾਰੀ ਬੱਚੇ ਲੈ ਕੇ ਘੁੰਮਦੇ ਨੇ ਤਾਂ ਉਹਨਾਂ ਦਾ ਡੀਐਨਏ ਟੈਸਟ ਕੀਤਾ ਜਾਵੇ। ਤਾਂ ਡੀਐਨਏ ਦੇ ਤਹਿਤ ਹੁਣ ਕਿਤੇ ਨਾ ਕਿਤੇ ਅਹਿਮ ਜਾਣਕਾਰੀਆਂ ਵੀ ਸਾਹਮਣੇ ਆਉਣਗੀਆਂ, ਕਿਉਂਕਿ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਬੱਚੇ ਜਿਹੜੇ ਆ ਲਾਪਤਾ ਹੋ ਰਹੇ ਨੇ ਤੇ ਬਹੁਤ ਸਾਰੇ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਇੰਤਜ਼ਾਰ ਕਰ ਰਹੇ ਨੇ, ਤਾਂ ਉੱਥੇ ਹੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਕਿ ਬੱਚਿਆਂ ਨੂੰ ਚੁੱਕ ਕੇ ਗਲਤ ਕੰਮਾਂ ਵਿੱਚ ਪਾਇਆ ਜਾ ਰਿਹਾ, ਜਿਹਦੇ ਚੱਲਦਿਆਂ ਹੁਣ ਸਰਕਾਰ ਨੇ ਸਖਤ ਕਦਮ ਜਿਹੜਾ ਚੁੱਕ ਲਿਆ ਹੈ ਕਿ ਹੁਣ ਡੀਐਨਏ ਟੈਸਟ ਕੀਤਾ ਜਾਏਗਾ। ਤਾਂ ਡੀਐਨਏ ਟੈਸਟ ਤਹਿਤ ਪਤਾ ਲੱਗੇਗਾ ਕਿ ਇਹ ਬੱਚਾ ਭਿਖਾਰੀ ਦਾ ਹੈ ਜਾਂ ਕਿਸੇ ਹੋਰ ਦਾ। ਤਾਂ ਇਸ ਦੇ ਚੱਲਦਿਆਂ ਕਿਤੇ ਨਾ ਕਿਤੇ ਹੁਣ ਜਿਹੜਾ ਸਖਤ ਕਦਮ ਚੁੱਕ ਲਿਆ ਗਿਆ ਸਰਕਾਰ ਵੱਲੋਂ ਅਤੇ ਡੀਐਨਏ ਟੈਸਟ ਕਰਵਾਉਣ ਦੇ ਲਈ ਹੁਕਮ ਜਾਰੀ ਕਰ ਦਿੱਤੇ ਗਏ ਨੇ। ਤਾਂ ਪੰਜਾਬ ਸਰਕਾਰ ਵੱਲੋਂ ਇੱਕ ਨੋਟਿਸ ਜਾਰੀ ਕਰ ਦਿੱਤਾ ਹੈ ਸਮੂਹ ਡੀਸੀਜ਼ ਨੂੰ ਕਿ ਪੰਜਾਬ ਵਿੱਚ ਜਿਸ ਵੀ ਜ਼ਿਲ੍ਹੇ ਜਾਂ ਗਲੀ ਮੁਹੱਲੇ ਵਿੱਚ ਕੋਈ ਵੀ ਭਿਖਾਰੀ ਘੁੰਮਦਾ ਹੈ ਤੇ ਉਸ ਦੇ ਕੋਲ ਕੋਈ ਵੀ ਬੱਚਾ ਹੈ ਤਾਂ ਉਸ ਦਾ ਡੀਐਨਏ ਟੈਸਟ ਕੀਤਾ ਜਾਵੇ। ਜੇਕਰ ਦੇਖਿਆ ਜਾਵੇ ਕਿ ਲਗਾਤਾਰ ਮਾਮਲੇ ਵੱਧਦੇ ਜਾ ਰਹੇ ਹੈ ਕਿ ਬੱਚੇ ਲਾਪਤਾ ਹੋ ਰਹੇ ਨੇ ਪੰਜਾਬ ਵਿੱਚੋਂ ਤੇ ਮਾਪੇ ਰੋਂਦੇ ਕੁਰਲਾਉਂਦੇ ਹੋਏ ਪੁਲਿਸ ਥਾਣਿਆਂ ਦੇ ਚੱਕਰ ਲਗਾ ਰਹੇ ਨੇ, ਇੱਕ ਦੂਜੇ ਨੂੰ ਬੇਨਤੀਆਂ ਕਰ ਰਹੇ ਆ ਕਿ ਸਾਡੇ ਬੱਚੇ ਦਾ ਪਤਾ ਲਗਾਇਆ ਜਾਵੇ। ਸੋਸ਼ਲ ਮੀਡੀਆ ਰਾਹੀਂ ਵੱਖ-ਵੱਖ ਤਰੀਕੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਸਾਡੇ ਬੱਚਿਆਂ ਦਾ ਪਤਾ ਦੇਣ ਵਾਲੇ ਨੂੰ ਅਸੀਂ ਇਨਾਮ ਤੱਕ ਦੇਵਾਂਗੇ। ਪਰ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਹੁਣ ਭਿਖਾਰੀਆਂ ਨੂੰ ਲੈ ਕੇ ਵੱਡੀ ਜਿਹੜੀ ਆ ਐਕਸ਼ਨ ਮੋਡ 'ਚ ਨਜ਼ਰ ਆਈ ਆ ਪੰਜਾਬ ਸਰਕਾਰ। ਤਾਂ ਪੰਜਾਬ ਸਰਕਾਰ ਨੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਜਿਸ ਭਿਖਾਰੀ ਕੋਲ ਕੋਈ ਵੀ ਬੱਚਾ ਹੈ ਤਾਂ ਉਸ ਦਾ ਡੀਐਨਏ ਟੈਸਟ ਕੀਤਾ ਜਾਵੇ। ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਬੱਚਿਆਂ ਨੂੰ ਨਾਲ ਲੈ ਕੇ ਜਿਹੜੇ ਭਿਖਾਰੀ ਘੁੰਮਦੇ ਨੇ ਅਤੇ ਲੋਕਾਂ ਤੋਂ ਦਾਨ ਮੰਗਦੇ ਨੇ ਕਿ ਬੱਚਿਆਂ ਨੂੰ ਕੁਝ ਖਾਣ ਨੂੰ ਦਿੱਤਾ ਜਾਵੇ। ਇੱਥੋਂ ਤੱਕ ਕਿ ਬਹੁਤ ਸਾਰੇ ਬੱਚੇ ਹੁੰਦੇ ਆ ਕਿ ਉਹ ਤੁਹਾਨੂੰ ਕਿਸੇ ਦੁਕਾਨ 'ਤੇ ਲੈ ਕੇ ਜਾਂਦੇ ਆ ਕਿ ਸਾਨੂੰ ਖਾਣ ਦੇ ਲਈ ਕੋਈ ਚੀਜ਼ ਦਵਾ ਦਿੱਤੀ ਜਾਵੇ, ਅਤੇ ਅਜਿਹੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਪੈਸੇ ਤੱਕ ਮੰਗਦੇ ਆ। ਕੀ ਇਹਨਾਂ ਨੂੰ ਪੈਸੇ ਲੈਣ ਦੇ ਲਈ ਕੋਈ ਮਜਬੂਰ ਕਰ ਰਿਹਾ ਹੈ? ਕਿਸੇ ਵੱਲੋਂ ਕਿਸੇ ਤਰ੍ਹਾਂ ਦੀ ਗੈਂਗ ਤਾਂ ਨਹੀਂ ਤਿਆਰ ਕੀਤੀ ਗਈ ਕਿ ਪਿੱਛੇ ਬੈਠ ਕੇ ਇਹਨਾਂ ਬੱਚਿਆਂ ਤੋਂ ਆਪਣਾ ਕੋਈ ਵੱਡਾ ਕੰਮ ਚਲਵਾਇਆ ਜਾ ਰਿਹਾ ਹੋਵੇ, ਪੈਸੇ ਦਾ ਕੰਮ ਕੀਤਾ ਜਾ ਰਿਹਾ ਹੋਵੇ? ਕਿਉਂਕਿ ਅਕਸਰ ਅਸੀਂ ਫਿਲਮਾਂ ਵਿੱਚ ਦੇਖਿਆ ਕਿ ਕਿਸ ਤਰੀਕੇ ਨਾਲ ਬੱਚਿਆਂ ਨੂੰ ਚੁੱਕ ਕੇ ਉਹਨਾਂ ਨੂੰ ਗਲਤ ਰਸਤੇ ਪਾਇਆ ਜਾਂਦਾ ਹੈ ਤੇ ਉਹਨਾਂ ਤੋਂ ਭੀਖ ਮੰਗਾਈ ਜਾਂਦੀ ਹੈ। ਤੇ ਅਜਿਹੇ ਵਿੱਚ ਹੁਣ ਪੰਜਾਬ ਸਰਕਾਰ ਵੀ ਸਖਤ ਰੂਪ ਵਿੱਚ ਨਜ਼ਰ ਆ ਰਹੀ ਹੈ ਤੇ ਸਖਤ ਰੋਚ ਹੁਣ ਸਖਤ ਕਦਮ ਹੈ ਜਿਹੜਾ ਚੁੱਕ ਲਿਆ ਸਰਕਾਰ ਨੇ ਤੇ ਪੰਜਾਬ ਦੇ ਡੀਸੀਜ਼ ਨੂੰ ਹੁਕਮ ਕਰ ਦਿੱਤੇ ਨੇ ਕਿ ਹੁਣ ਜਿੱਥੇ ਵੀ ਕਿਸੇ ਵੀ ਭਿਖਾਰੀ ਕੋਲ ਕੋਈ ਬੱਚਾ ਪਤਾ ਲੱਗਦਾ ਹੈ ਤਾਂ ਉਸ ਦਾ ਡੀਐਨਏ ਟੈਸਟ ਕੀਤਾ ਜਾਵੇ, ਤਾਂ ਕਿ ਪਤਾ ਲੱਗ ਸਕੇ ਕਿ ਇਹ ਬੱਚਾ ਕੀ ਅਸਲ ਵਿੱਚ ਭਿਖਾਰੀ ਦਾ ਹੀ ਹੈ ਜਾਂ ਕਿਸੇ ਹੋਰ ਦਾ ਹੈ।